ਕਾਲ ਆਈ ਸੀ ਪਹਿਲਾਂ, ਪੁੱਛਦੇ ਸੀ, ਜਿੱਦਾਂ ਆਪਾਂ ਕਾਫੀ ਵਾਰੀ ਅ, ਇੱਕ ਗੱਲ ਵੀ ਕੀਤੀ ਵੀ ਫਰਾਡ ਬਹੁਤ ਹੁੰਦਾ, ਤੁਹਾਡਾ MC ਨੰਬਰ ਵਰਤ ਕੇ ਤੇ ਉਹ- ਉਹਦੇ ਨਾਂ ਦੇ ਉੱਤੇ ਲੋਡ ਚੱਕੇ ਜਾਂਦੇ ਆ। ਇੱਕ ਉਹ ਅ, ਸੀਗੇ, ਪੀੜਤ ਸੀਗੇ, ਅ, ਉਹਨਾਂ ਦਾ ਇਦਾਂ MC ਨੰਬਰ ਵਰਤਿਆ ਜਾ ਰਿਹਾ ਸੀ, ਉਹ ਸਾਰਾ ਕੁਝ ਹੋ ਰਿਹਾ ਸੀ। ਕਹਿੰਦੇ ਐਫਐਮਸੀਐਸਏ ਨੇ ਵੀ ਦੱਸਿਆ, ਅ, ਹੋਰ ਵੀ ਅ, ਜਿੱਥੇ ਵੀ ਸ਼ਿਕਾਇਤ ਕਰਨੀ ਕੀਤੀ ਆ, ਪਰ ਅਜੇ ਵੀ ਉਹ ਕੰਮ ਰੁਕ ਨਹੀਂ ਰਿਹਾ। ਸੋ ਉਸ ਮਾਮਲੇ 'ਚ ਸੋਲੂਸ਼ਨ ਕੀ ਹੈ ਜੇ ਕੋਈ ਇਸ ਇਦਾਂ ਦੀ ਚੀਜ਼ ਦਾ ਸ਼ਿਕਾਰ ਹੋ ਜਾਂਦਾ ਹੈ?
ਰਾਜਕਿਰਨ, ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੈਗੀ ਆ ਕਿ ਅਸੀਂ ਇੱਕ ਕੰਪਲੇਂਟ ਇੱਕ ਕੰਪਨੀ ਕਰਕੇ ਸੋਚਦੀ ਆ ਕਿ ਸਾਰਾ ਕੁਝ ਹੋ ਜਾਣਾ ਹੈ।
ਓਕੇ।
ਆਪਾਂ ਨੂੰ ਇਹ ਪਤਾ ਆ, ਅਸੀਂ ਬਾਰ-ਬਾਰ ਇਹ ਚੀਜ਼ ਕਹਿੰਦੇ ਆ, ਜੇ ਤੁਹਾਡੇ ਨਾਲ ਕੋਈ ਹਾਦਸਾ ਵਾਪਰਦਾ ਆ, ਉਹਨੂੰ WhatsApp group ਦੇ ਉੱਤੇ ਜਾਂ ਚਾਰ ਬੰਦਿਆਂ 'ਚ ਖੜ ਕੇ ਡਿਸਕਸ ਕਰਨ ਦੇ ਨਾਲ it's not gonna do anything.
ਹੂੰ ਹੂੰ
ਸਾਨੂੰ ਮੈਸਿਵ ਕੰਪਲੇਂਟਸ ਕਰਨੀਆਂ ਚਾਹੀਦੀਆਂ। ਇਸ ਵੇਲੇ F M C S A ਵੱਲੋਂ ਜਿਹੜਾ ਇੱਕ ਜਿਹੜੀ ਚੀਜ਼ ਇੱਕ ਹੋਰ ਕੀਤੀ ਜਾ ਰਹੀ ਆ ਕਿ ਜਿੰਨੇ ਵੀ ਮੂਵਿੰਗ ਕੰਪਨੀਆਂ ਵਾਲੇ ਆ ਜਾਂ ਬ੍ਰੋਕਰਸ ਹੈਗੇ ਆ, ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਫਰਾਡ ਦਾ ਜਿਹੜਾ ਆ। ਉਹ ਕਿਉਂ ਕੱਸਿਆ ਜਾ ਰਿਹਾ? ਇਸ ਕਰਕੇ ਕੱਸਿਆ ਜਾ ਰਿਹਾ ਕਿ ਉਸ ਏਰੀਏ ਦੇ ਵਿੱਚ ਕੰਪਲੇਂਟਸ ਬਹੁਤ ਹੋ ਰਹੀਆਂ।
ਹੂੰ ਹੂੰ ਹੂੰ
ਕੰਪਲੇਂਟਸ, ਸਾਰਾ ਫੋਕਸ ਜਿਹੜਾ ਇਸ ਵੇਲੇ ਹੈਗਾ ਉਹ ਕੰਪਲੇਂਟਸ ਤੇ ਹੈਗਾ। ਜੇ ਤੁਸੀਂ ਕੰਪਲੇਂਟ ਨਹੀਂ ਕਰਦੇ ਤੇ ਤੁਹਾਡੀ ਗੱਲਬਾਤ ਤੁਹਾਡੀ ਗੱਲਬਾਤ ਤੁਹਾਡੇ ਕੋਲ ਹੀ ਰਹਿ ਜਾਂਦੀ ਹੈ। ਅਸੀਂ ਜੇ ਆਪਾਂ ਗੱਲ ਕਰੀਏ, ਆਪਾਂ ਕਿੰਨੀ ਵਾਰੀ ਦੇਖਿਆ ਕਿ broker ਦੀ ਪ੍ਰੋਬਲਮ ਕਰਕੇ ਕਿੰਨੇ ਕਿੰਨੇ broker ਦੀ ਕੰਪਲੇਂਟ ਦੀ ਗੱਲ ਚੱਲਦੀ ਆ। ਪਰ ਜੇ broker ਦੀ ਕੰਪਲੇਂਟ ਦੇਖਿਆ ਜਾਵੇ ਤਾਂ ਮੈਂ ਲੋਡ broker ਚਾਰ ਇੱਕ ਇੱਕ ਤੇ ਜੇ ਦੇਖਾਂ ਤੇ ਉੱਥੇ ਮੇਅਰਲੀ ਅਜੇ ਦਸ ਰਿਪੋਰਟਾਂ ਨਹੀਂ ਫਾਈਲ ਹੋਈਆਂ ਹੋਣੀਆਂ। ਆਪਾਂ ਕਦੋਂ ਦੇ ਗੱਲ ਕਰਦੇ ਹਾਂ, ਠੀਕ ਹੈ ਨਾ?
ਹੂੰ ਹੂੰ
ਸੋ ਗੱਲ at the end of the day ਇਹ ਆਉਂਦੀ ਆ ਕਿ ਕੀ ਅਸੀਂ ਇਹਨੂੰ ਇਹਨੂੰ ਇਸ ਚੀਜ਼ ਨੂੰ, ਕੋਈ ਵੀ ਸਾਡੇ ਨਾਲ ਜੇ ਕੁਝ ਹੋ ਰਿਹਾ ਆ, ਅਸੀਂ ਚਾਹੇ ਸਾਡੀ ਰੇਸ਼ੀਅਲ ਪ੍ਰੋਫਾਈਲਿੰਗ ਆ, ਸਾਡੇ ਡਿਸਕ੍ਰਿਮੀਨੇਸ਼ਨ ਆ, ਸਾਡੇ ਨਾਲ ਕੁਝ ਵੀ ਹੁੰਦਾ ਆ, ਕੀ ਅਸੀਂ ਉਹਨੂੰ ਡਾਕੂਮੈਂਟ ਕਰਦੇ ਆ? ਕੀ ਉਸ ਚੀਜ਼ ਨੂੰ, ਉਸ ਵਾਕਿਆ ਨੂੰ ਅਸੀਂ ਡਾਕੂਮੈਂਟ ਕਰਦੇ ਆ? ਜੇ ਅਸੀਂ ਲੋਕਲ ਕਿਸੇ ਏਰੀਆ 'ਚ ਰਹਿੰਦੇ ਆ, ਸਾਡੇ ਨਾਲ ਕੋਈ ਇੱਥੇ ਧੱਕਾ ਹੋ ਰਿਹਾ ਹੈਗਾ ਕੁਝ, ਕੀ ਅਸੀਂ ਲੋਕਲ ਜਿਹੜੀ ਆਪਣੀ ਕੰਪਲੇਂਟ ਫਾਈਲ ਕਰਦੇ ਆ? ਤੁਸੀਂ ਦੇਖੋ, ਕਦੀ ਵੀ ਪੁਲਿਸ ਦੀ ਕੰਪਲੇਂਟ ਫਾਈਲ ਹੁੰਦੀ ਨਹੀਂ ਔਰ ਐਡੇ ਐਡੇ ਵੱਡੇ ਕੰਮ ਹੋ ਜਾਂਦੇ ਆ, ਐਡੀ ਐਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ, ਲੇਕਿਨ ਕੋਈ ਕੰਪਲੇਂਟ ਫਾਈਲ ਕਰਕੇ ਨਹੀਂ ਰਾਜੀ ਹੈਗਾ ਕਿ ਨਹੀਂ ਛੱਡੋ ਪਰੇ, ਐਵੇਂ ਕਾਹਨੂੰ ਪੰਗਾ ਲੈਣਾ। ਫਿਰ ਹੁਣ ਜੋ ਹੁੰਦਾ ਹੋਣ ਦਿਓ। ਜਦੋਂ ਤੁਹਾਡੇ ਨਾਲ ਕੁਝ ਗਲਤ ਹੁੰਦਾ, ਤੁਸੀਂ ਕੰਪਲੇਂਟ ਨਹੀਂ ਕਰਨੀ, ਤੁਹਾਡਾ ਕਿਹਨੇ ਸੁਣਨੀ ਆ? ਕਿਸੇ ਨੇ ਨਹੀਂ ਸੁਣਨੀ। You know ਤੁਸੀਂ ਚਾਰ ਬੰਦੇ ਇਕੱਠੇ ਹੋ ਕੇ ਗੱਲ ਕਰ ਲਓ, WhatsApp ਦੇ ਗਰੁੱਪਾਂ 'ਚ ਰੌਲਾ ਪਾ ਲਓ, ਜੋ ਮਰਜ਼ੀ ਕਰ ਲਓ।
ਨਹੀਂ, ਉਹ ਕਹਿੰਦੇ ਅਸੀਂ ਐਫਐਮਸੀਐਸ ਤੇ ਇਹ ਵੀ ਕੀਤੀ ਹੈ ਕੰਪਲੇਂਟ। ਹੁਣ ਚਲੋ ਮੰਨ ਲਓ ਕਿਸੇ ਦੇ ਨਾਲ ਹੋਇਆ ਆ, ਅ, ਚਲੋ ਰਮਨ ਜੀ, ਆਪਾਂ ਇਹ ਇਹ ਸਿਨੈਰੀਓ ਦੇ ਵਿੱਚ ਇਹ ਇਹ ਮੈਂ ਪੁੱਛਣਾ ਚਾਹੁੰਦਾ, ਚਲੋ ਠੀਕ ਆ ਕੰਪਲੇਨ ਕਰੀ ਜਾਣ ਕਰੀ ਜਾਣ, ਪਰ ਉਹਦਾ ਸੋਲੂਸ਼ਨ ਕੀ ਆ ਵੀ ਜਦੋਂ ਉਹਨਾਂ ਨੂੰ ਪਤਾ ਵੀ ਲੱਗ ਗਿਆ ਵੀ ਉਹ ਅਜੇ ਵੀ ਉਹਨਾਂ ਦੇ ਨਾਂ ਦੇ ਉੱਤੇ ਉਹ ਉਸੇ ਤਰੀਕੇ ਦੇ ਨਾਲ ਚੱਲ ਰਿਹਾ, ਕੀ ਉਹਨਾਂ ਨੂੰ ਫਿਰ MC ਨੰਬਰ ਬੰਦ ਕਰਨਾ ਚਾਹੀਦਾ ਆ, ਕੀ ਕਰਨਾ ਚਾਹੀਦਾ ਆ?
ਹਾਂਜੀ, ਰਾਜਕਿਰਨ, ਇਸ ਵੇਲੇ ਜਿਹੜੀ ਸਿਚੁਏਸ਼ਨ ਆ, ਮੇਰੇ ਖਿਆਲ ਮੇਰੇ ਕੋਲ ਰੋਜ਼ ਦੀਆਂ ਬਹੁਤ ਕਾਲਸ ਇਹ ਵਾਲੀਆਂ ਆ ਰਹੀਆਂ ਹੈਗੀਆਂ ਐਂਡ ਫਰਸਟ੍ਰੇਸ਼ਨ ਹੋਈ ਪਈ ਹੈ ਇਸ ਚੀਜ਼ ਉੱਤੇ।
ਹੂੰ ਹੂੰ
ਆਪਣੇ ਵੱਲੋਂ ਵੀ ਜਿਹੜੀਆਂ ਅਸੀਂ ਈਮੇਲਸ ਜਾਂ ਆਪਣੇ ਵੱਲੋਂ ਵੀ ਜਿਹੜੀ ਆ ਉਹ ਮੁੱਦਾ ਚੁੱਕਦੇ ਆ ਉਹਨਾਂ ਦੇ ਕੋਲ, ਪਰ ਪ੍ਰੋਬਲਮ ਇਹ ਹੈਗੀ ਆ ਕਿ ਇੰਨੀ ਕੁ ਜ਼ਿਆਦੀ ਇਹ ਚੀਜ਼ ਹੋ ਰਹੀ ਆ। ਇਹ ਅੱਗੇ ਤਾਂ ਇਹ ਸੀ ਨਾ ਵੀ ਤੁਹਾਡੇ ਨਾਂ ਤੇ ਲੋਡ ਚੱਕੇ ਜਾਂਦੇ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਅੱਜ ਦੀ ਤਰੀਕ 'ਚ ਇਹ ਹੋ ਰਿਹਾ ਕਿ ਤੁਹਾਡੇ ਤੁਸੀਂ ਮੇਰੇ ਇੱਥੇ ਕਲੋਜ਼ ਕੰਪਨੀ ਹੈਗੀ ਆ, ਉਹਨਾਂ ਨੇ ਲੋਡ ਦਿੱਤਾ, ਆਪਣੀ ਪੰਜਾਬੀ ਸਪੀਕਿੰਗ ਬੰਦੇ ਸੀਗੇ, ਕੰਪਨੀਆਂ ਸੀ ਦੋ, ਹਨਾ, ਦੋ ਲੋਡ ਉਹਨਾਂ ਨੇ ਚੁਕਾਏ। ਉਹ ਦੋਏ ਲੋਡ ਆਪਣੇ ਪੰਜਾਬੀ ਸਪੀਕਿੰਗ ਕੰਪਨੀਆਂ ਨੇ, ਪੰਜਾਬੀ ਕੰਪਨੀਆਂ ਨੇ ਚੱਕੇ, ਉਹ ਦੋਏ ਲੋਡ ਉਹਨਾਂ ਨੇ ਡਿਲੀਵਰ ਨਹੀਂ ਕੀਤੇ, ਨਾ ਹੀ ਉਹ ਬੰਦੇ ਲੱਭਦੇ ਆ ਤੇ ਨਾ ਹੀ ਉਹ ਲੋਡ ਲੱਭਦੇ ਆ।
ਠੀਕ ਹੈ, ਇੱਥੇ ਦਾ
ਠੀਕ ਆ।
ਇਹ ਰਮਨ ਜੀ, ਇਸ ਵੇਲੇ ਸਭ ਤੋਂ ਵੱਡੀ ਪ੍ਰੋਬਲਮ ਆ, ਜਿਹੜੇ ਪੰਜਾਬੀ ਜਾਂ ਹਰਿਆਣਵੀ ਓਨਡ ਕੰਪਨੀਆਂ ਹੈਗੀਆਂ ਆ, ਉਹਨਾਂ ਦੇ ਲੋਡ ਚੋਰੀ ਹੋ ਰਹੇ ਆ ਜਾਂ ਚੋਰੀ ਕਰਵਾਏ ਜਾ ਰਹੇ ਆ।
ਦੋ ਦੋਏ
ਇਹ ਇੱਕ ਬਹੁਤ ਵੱਡਾ ਇਸ਼ੂ ਆ, ਬਹੁਤ ਮਾੜੀ ਗੱਲ ਹੈਗੀ ਆ।
ਭਾਜੀ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਸੱਚ ਮੰਨੋ, ਅੱਗੇ ਤਾਂ ਸਿਰਫ ਤੁਹਾਡੇ ਨਾਂ ਦੇ ਲੋਡ ਹੋ ਜਾਂਦੇ ਸੀ, ਥੋੜ੍ਹੇ ਬਹੁਤ ਪੈਸੇ ਉਹ ਉੱਥੋਂ ਫਿਊਲ ਐਡਵਾਂਸ ਲੈ ਜਾਂਦੇ ਸੀ ਆਪਣੇ freight ਦੇ। ਅੱਜ ਕੱਲ੍ਹ ਤੁਹਾਡੇ ਨਾਂ ਤੇ ਲੋਡ ਬੁੱਕ ਹੁੰਦਾ, ਲੋਡ ਚੋਰੀ ਹੁੰਦਾ, ਇੱਕ ਸੌ ਦਸ ਪਰਸੈਂਟ ਚੋਰੀ ਹੁੰਦਾ, ਔਰ ਜਿੰਨੇ ਹਾਈ ਵੈਲਿਊ ਲੋਡ ਹੈ ਉਹ ਚੋਰੀ ਹੋ ਰਹੇ ਆ। ਇਹ ਸਿਰਫ ਤੇ ਸਿਰਫ ਸਿਰਫ freight ਚਾਰਜਿਸ ਤੱਕ ਨਹੀਂ ਗੱਲ ਰਹੇਗੀ ਹੁਣ ਤਾਂ ਲੋਡ ਮਤਲਬ ਟੋਟਲੀ ਡਿਫਰੈਂਟ, ਮਤਲਬ ਖਤਮ ਹੀ ਹੈ ਜੀ।
ਹੂੰ
ਜਿੰਨੇ ਇੰਨੀ ਕੁ ਫਰਸਟ੍ਰੇਸ਼ਨ ਸਾਡੀ ਵੀ ਵਧੀਆ, ਰੋਜ਼ ਅਸੀਂ I don't know ਕਿੰਨੀਆਂ ਕਾਲਾਂ ਲੈਂਦੇ ਇਸ ਬਾਰੇ ਦੇ ਵਿੱਚ, ਕਿੰਨੇ ਟੈਕਸਟ ਆਉਂਦੇ ਇਸ ਬਾਰੇ ਦੇ ਵਿੱਚ ਕਿ ਸਾਡਾ you know. ਔਰ ਇਹਦਾ ਜਿਹੜਾ ਸਾਰੇ ਦਾ ਸਾਰਾ ਰਾਜਕਰਨ ਜਿਹੜੀ ਚੀਜ਼ ਹੈ ਨਾ, ਇਹ ਸਾਰੇ ਦੀ ਸਾਰੀ ਉੱਠੀ ਆ ਜਦੋਂ ਅਸੀਂ ਆਪਣੀ ਇਨਫੋਰਮੇਸ਼ਨ ਆਊਟ ਆਫ ਕੰਟਰੀ ਪਹੁੰਚਾਉਣੀ ਸ਼ੁਰੂ ਕਰਤੀ। ਮੈਂ ਬਹੁਤ ਚਿਰ ਪਹਿਲਾਂ, ਸਾਲ ਦੋ ਸਾਲ ਪਹਿਲਾਂ ਜਦੋਂ ਇਹ ਕੰਮ ਬਾਹਲਾ ਛੇਤੀ ਨਾਲ ਸ਼ੁਰੂ ਹੋਇਆ ਸੀ ਨਾ, ਉਦੋਂ ਇਹ ਗੱਲ ਕੀਤੀ ਸੀਗੀ ਕਿ ਇਨਫੋਰਮੇਸ਼ਨ ਜਿਹੜੀ ਜਦੋਂ ਬਾਹਰਲੇ ਹੱਥਾਂ 'ਚ ਚਲੀ ਗਈ, ਤੁਹਾਡੇ ਜਿਹੜਾ ਇੱਥੇ ਰਹਿੰਦਾ ਬੰਦਾ ਉਹਨੂੰ ਫਿਰ ਵੀ ਮਾੜਾ ਮੋਟਾ ਡਰ ਆ, ਬਾਹਰਲੇ ਬੰਦੇ ਨੂੰ ਕੋਈ ਡਰ ਨਹੀਂ ਗਾ, ਹੈ ਨਾ।
ਕੰਟਰੋਲ ਨਹੀਂ ਰਹਿਣਾ, ਕੋਈ ਡਰ ਨਹੀਂ, ਸੱਚੀ ਗੱਲ ਹੈ, ਕੋਈ ਡਰ ਨਹੀਂ ਇਹਦੇ ਵਿੱਚ ਕੋਈ।
ਸੋ ਇਸ ਕਰਕੇ ਜਿੰਨੇ ਵੀ ਤੁਸੀਂ ਆ, ਜਿੰਨੇ ਵੀ ਤੁਸੀਂ ਜਦੋਂ ਗੱਲ ਕਰਦੇ ਆ, ਆਪਣੇ ਡਿਸਪੈਚਰ ਨੂੰ, ਆਪਣੇ ਬੰਦੇ ਨੂੰ ਜਾਂਚੋ, ਦੇਖੋ। ਜੇ ਦੇਖੋ ਮੈਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਕਿੱਥੇ ਆਪਣਾ ਕੰਮ ਕਰਕੇ ਪੈਸੇ ਬਚਾਉਂਦਾ ਹੈਗਾ, ਪਰ ਜੇ ਆਹ ਵਾਲਾ ਸਿਲਸਿਲਾ ਚੱਲ ਪਿਆ ਨਾ, ਜਿੱਦਾਂ ਦਾ ਸਿਲਸਿਲਾ ਹੁਣ ਚੱਲ ਪਿਆ, ਇਹ ਅੱਜ ਤੱਕ ਅਸੀਂ ਜ਼ਿੰਦਗੀ 'ਚ ਸੋਚਿਆ ਤੱਕ ਨਹੀਂ ਸੀਗਾ। ਅਸੀਂ ਕਦੀ ਕਦੀ trucking ਕਰਦੇ ਸੀ, ਕਦੀ ਇੱਕ ਅੱਧਾ ਗਲਤ ਪੀਸ ਵੀ ਸਾਡੇ ਟਰੱਕ ਤੇ ਕੋਈ ਫਾਲਤੂ ਆ ਜਾਣਾ ਤਾਂ ਉਹਦਾ ਵੀ ਫਿਕਰ ਪੈ ਜਾਂਦਾ ਸੀ, ਯਾਰ ਇਹ ਫਾਲਤੂ ਆ ਗਿਆ, ਕਿਤੇ ਕਿਉਂ ਆ ਗਿਆ, ਕਿੱਥੇ ਰੱਖਾਂਗੇ, ਕੀ ਕਰਾਂਗੇ, ਹਨਾ। ਅੱਜ ਤੇ ਟਰੱਕ ਦੇ ਟਰੱਕ ਲੋਡ ਲੈ ਕੇ ਖਤਮ ਹੋ ਜਾਂਦੇ ਲੋਕੀ, ਗੋਲ ਹੋ ਜਾਂਦੇ ਆ, ਤੇ ਤਾਂ ਵੀ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ।
ਹੂੰ
ਰਮਨ ਜੀ ਤੇ rajkaranbir singh ਜੀ, ਇਹ ਟਰੱਕਰਸ ਇੰਨੇ ਔਖੇ ਹੋਏ ਪਏ ਆ ਪ੍ਰੈਜ਼ੀਡੈਂਟ ਬਾਈਡਨ ਤੋਂ। ਇੱਕ ਉਹਨਾਂ ਦੀ ਪਿਛਲੇ ਕੁਝ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਟਿਕਟੌਕ ਦੇ ਉੱਤੇ ਵੀਡੀਓ ਆਈ ਸੀ ਟਰੱਕਰਸ ਨੂੰ ਲੈ ਕੇ। ਉਹ ਕੋਈ ਆਪਣੇ ਫਰੈਂਡ trucking ਕੰਪਨੀ ਦਾ ਛੋਟੀ ਦਾ ਮਾਲਕ ਸੀ, ਉਹਦੇ ਸੰਬੰਧ ਦੇ ਵਿੱਚ ਡੇਸ ਮੋਇਨਸ ਰਜਿਸਟਰ ਦੇ ਨਾ ਇੱਕ ਉੱਥੇ ਦਾ ਜਿਹੜਾ ਨਿਊਜ਼ਪੇਪਰ ਆ, ਦੋ ਹਜ਼ਾਰ ਉੱਨੀ ਚ ਇੰਟਰਵਿਊ ਕਰ ਰਹੇ ਸੀ। ਉਹ ਚ ਉਹਨਾਂ ਨੇ ਕਿਹਾ ਵੀ ਜਿਹੜੇ ਟਰੱਕਰ ਹੈਗੇ ਆ, ਕਹਿੰਦਾ ਵੀ ਉਹਨਾਂ ਨੂੰ ਤਾਂ ਚਾਹੇ ਕੋਈ ਅੱਠਵੀਂ ਪਾਸ ਆ ਜਾਂ ਦਸਵੀਂ ਪਾਸ ਬੰਦਾ, ਆਮ ਬੰਦਾ ਜਿਹੜਾ ਕੋਈ, ਉਹਨੂੰ ਕਹਿੰਦਾ ਸੋਚ ਲੈਣਾ ਚਾਹੀਦਾ। ਪ੍ਰੈਜ਼ੀਡੈਂਟ ਬਾਈਡਨ ਹੁਣੀ ਕਹਿੰਦੇ ਵੀ ਆਉਣ ਵਾਲੇ ਤਿੰਨ ਚਾਰ ਜਾਂ ਪੰਜਾਂ ਸਾਲਾਂ 'ਚ ਟਰੱਕਰਸ ਦੀਆਂ ਜੌਬ ਨਹੀਂ ਰਹਿਣੀਆਂ। ਸੋ ਇਹ ਟਿਕਟੌਕ ਦੇ ਉੱਤੇ ਇੰਨੀ ਵਾਇਰਲ ਹੋਈ ਵੀ ਪੰਜ ਪੁਆਇੰਟ ਅੱਠ ਮਿਲੀਅਨ ਵਿਊ ਇਹਦੇ ਇੱਕ ਦਿਨ ਦੇ ਵਿੱਚ ਚੱਲ ਗਏ। ਸੋ ਕਈ ਜਗ੍ਹਾ ਦੇ ਉੱਤੇ ਹਾਈਵੇਜ਼ ਦੇ ਉੱਤੇ ਟਰੱਕਰਸ ਜਿਹੜੇ ਆ ਉਹ ਪੋਸਟਰ ਲੈ ਕੇ ਵੀ ਖੜ ਗਏ ਬਾਈਡਨ ਦੇ ਉਲਟ ਵੀ ਦੇਖੋ ਜੀ ਆ ਸਾਡਾ ਪ੍ਰੈਜ਼ੀਡੈਂਟ ਇਹਦਾ ਸਾਨੂੰ ਪੂਰਾ ਹੀ ਮਾਰਨ ਲੱਗਾ ਹੈਗਾ। ਹਾਲਾਂਕਿ ਪੂਰੇ ਕੰਟੈਕਸਟ 'ਚ ਉਹਨਾਂ ਨੇ ਇਹ ਕਿਹਾ ਸੀ ਵੀ ਆਉਣ ਵਾਲੇ ਸਮੇਂ 'ਚ ਬਹੁਤ ਹੋਰ ਜੌਬਸ ਹੈਗੀਆਂ, ਆਪਾਂ ਨੂੰ ਉੱਧਰ ਵੀ ਟ੍ਰੇਨ ਹੋਣਾ ਚਾਹੀਦਾ ਕਿਉਂਕਿ ਇੰਡਸਟਰੀ ਤਾਂ ਚੇਂਜ ਹੁੰਦੀ ਰਹਿੰਦੀ ਹੈਗੀ ਆ। ਪਰ ਉਸ ਕੰਟੈਕਸਟ ਨੂੰ ਚੇਂਜ ਕੀਤਾ ਤੇ ਹੁਣ ਜਿਹੜੇ ਡੈਮੋਕ੍ਰੇਟਸ ਹੈਗੇ ਆ ਉਹ ਕਹਿ ਰਹੇ ਵੀ ਨਹੀਂ, ਬਾਈਡਨ ਹੁਣਾਂ ਨੇ ਤਾਂ ਟਰੱਕਰਸ ਲਈ ਕਈ ਕੁਝ ਕੀਤਾ ਹੈਗਾ, ਜਿੱਦਾਂ ਦੋ ਹਜ਼ਾਰ ਇੱਕੀ ਦੇ ਵਿੱਚ ਉਹਨੀ ਬਾਈਡਨ ਹੈਰਿਸ ਐਡਮਿਨਿਸਟ੍ਰੇਸ਼ਨ ਨੇ trucking ਐਕਸ਼ਨ ਪਲਾਨ ਜਿਹੜਾ ਇਸ਼ੂ ਕੀਤਾ ਸੀ, ਇਹਦੇ ਵਿੱਚ ਫਾਸਟ ਪੋਰਟ ਕਰਕੇ ਇਨਕਲੂਡ ਕੀਤਾ ਗਿਆ ਸੀ ਫੈਡਰਲੀ ਫੰਡਡ ਨੈਸ਼ਨਲ ਅਪ੍ਰੈਂਟਿਸਸ਼ਿਪ ਜਿਹੜਾ ਪਾਰਟਨਰ ਪ੍ਰੋਗਰਾਮ ਹੈਗਾ ਹੋਰ ਜੌਬਸ ਕ੍ਰੀਏਟ ਕਰਨ ਨੂੰ। ਪਰ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੈਗੇ ਆ ਵੀ truckers all over U S A ਬਹੁਤ ਔਖੇ ਹੈਗੇ ਆ, ਇਕਨੋਮੀ ਦਾ ਤਾਂ ਰੌਲਾ ਹੈਗਾ ਹੈਗਾ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਔਖੇ ਆ।
ਜੀ ਜੀ ਬਿਲਕੁਲ। ਸੋ ਇਹ ਸਾਰਾ ਕੁਝ।
ਬਿਲਕੁਲ ਰਾਜਕਰਨ ਤੇ ਹਰਜੋਤ ਭਾਜੀ, ਇਹ ਗੱਲ ਜਿਹੜੀ ਆ, ਦੇਖੋ ਅਸੀਂ ਪਰਸੋਂ ਹੀ ਅਸੀਂ ਗੱਲ ਕਰ ਰਹੇ ਸੀਗੇ ਇਸ ਮਾਮਲੇ ਦੇ ਵਿੱਚ, ਅਸੀਂ ਇੱਕ ਕਿਸੇ ਨੇ ਮੈਂ ਇੰਟਰਵਿਊ ਕੀਤੀ ਹੈ ਔਰ ਉਹਦੇ ਵਿੱਚ ਇਹ ਗੱਲ ਵੀ ਆਈ ਸੀਗੀ ਕਿ ਜਿਹਦੇ 'ਚ ਗੱਲ ਕੀਤੀ ਜਾ ਰਹੀ ਹੈ ਕਿ ਅਸੀਂ ਸਿਰਫ ਤੇ ਸਿਰਫ ਟਰੱਕ ਡਰਾਈਵਿੰਗ ਦੀ ਜੌਬ ਵੱਲ ਕਿਉਂ ਦੌੜ ਰਹੇ ਹਾਂ।
ਹੂੰ ਹੂੰ
trucking ਦੇ ਵਿੱਚ ਕੰਪਲਾਈਂਸ ਦੀ ਏਰੀਆ ਦੇ ਵਿੱਚ ਬਹੁਤ ਲੋੜ ਆ ਸਾਨੂੰ।
ਜੀ ਜੀ
ਇਸ ਵੇਲੇ ਕੰਪਲਾਈਂਸ ਵਾਲੇ ਲੋਕੀ ਲੱਭਦੇ ਨਹੀਂ ਹੈਗੇ, ਕੰਪਲਾਈਂਸ ਵਾਲੇ ਬੰਦੇ ਨਹੀਂ ਲੱਭਦੇ ਹੈਗੇ। trucking ਦੇ ਵਿੱਚ ਬੁੱਕ ਕੀਪਿੰਗ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ, ਉਹਦੇ ਵਿੱਚ ਸਾਨੂੰ ਬੰਦੇ ਨਹੀਂ ਲੱਭਦੇ ਹੈਗੇ। ਹੋਰ ਮਕੈਨਿਕ ਦੇ ਐਸੇ ਏਰੀਆਜ਼ ਹੈਗੇ ਆ, ਮਤਲਬ ਕਿ ਕਿੰਨੇ ਐਸੇ ਏਰੀਆਜ਼ ਹੈਗੇ ਆ trucking ਦੇ ਨਾਲ ਰਿਲੇਟਡ ਜਿਨ੍ਹਾਂ ਦੇ ਵਿੱਚ ਬਹੁਤ ਲੋੜ ਹੈਗੀ ਆ। ਅਸੀਂ ਕਿਉਂ ਉਹਨਾਂ ਕਿੱਤਿਆਂ ਵੱਲ ਨਹੀਂ ਜਾਂਦੇ ਹੈਗੇ? ਅਸੀਂ ਸਿਰਫ ਤੇ ਸਿਰਫ ਇੱਕ ਡਰਾਈਵਰ ਦੇ ਕਿੱਤੇ ਵੱਲ ਨੂੰ ਕਿਉਂ ਭੱਜਦੇ ਹੈਗੇ ਆ? ਇਹ ਚੀਜ਼ ਜਿਹੜੀ ਆ, ਇਹ ਡੈਫੀਨੇਟਲੀ ਮੈਂ ਇਹ ਇਹ ਇੰਨੀ ਚੀਜ਼ ਨਾਲ ਐਗਰੀ ਕਰਦਾ ਕਿ ਸਾਨੂੰ ਸਾਰਾ ਵੈਸਟਲੀ ਹਰ ਚੀਜ਼ ਵੱਲ ਦੇਖਣਾ ਚਾਹੀਦਾ, not just ਇੱਕ ਡਰਾਈਵਿੰਗ ਜੌਬ ਵੱਲ ਅਸੀਂ ਫੋਕਸ ਇੰਨੇ ਜ਼ਿਆਦਾ ਹੋ ਗਏ ਆ ਕਿ ਸਾਨੂੰ ਬਿਲਕੁਲ ਹੀ ਹੋਰ ਕੋਈ trucking ਦੇ ਵਿੱਚ ਹੋਰ ਕੁਛ ਚੀਜ਼ ਦੇਖ ਹੀ ਨਹੀਂ ਰਹੀ ਹੈਗੀ। ਸੋ ਇਸ ਕਰਕੇ ਹੋਰ ਜਿਹੜੇ ਏਰੀਆਜ਼ ਹੈਗੇ ਆ, ਉਹਨਾਂ ਵੱਲ ਵੀ ਫੋਕਸ ਕਰਨਾ ਚਾਹੀਦਾ। ਰਾਜਕਰਨ, ਇੱਕ ਇੱਥੇ ਬੜੀ ਇੰਟਰਸਟਿੰਗ ਗੱਲ ਹੋਈ ਹੈਗੀ ਆ ਆ ਜਿਹੜੀ ਸੀਡੀਐਲ ਟਰੱਕ ਡਰਾਈਵਿੰਗ ਸਕੂਲ ਜਿਹੜਾ ਹੈਗਾ, ਉਹਨੇ ਚੈਪਟਰ ਸੱਤ ਬੈਂਕਰਪਸੀ ਫਾਈਲ ਕੀਤੀ ਹੈ।
ਜੀ।
ਜੀ।
ਟੋਰੋ trucking ਅਕੈਡਮੀ ਵਾਸ਼ਿੰਗਟਨ ਸਟੇਟ ਦੇ ਵਿੱਚ ਹੈ, ਕੈਂਟ ਟਕੋਮਾ ਵਾਸ਼ਿੰਗਟਨ ਤੇ ਕੈਂਟ ਵਾਸ਼ਿੰਗਟਨ ਦੇ ਵਿੱਚ ਤੇ ਪੋਰਟਲੈਂਡ ਓਰੇਗਨ ਇਹਨਾਂ ਦੀ ਤੀਜੀ ਲੋਕੇਸ਼ਨ ਸੀਗੀ।
ਠੀਕ ਹੈ। ਹੂੰ ਹੂੰ
ਸੋ ਇਹਨਾਂ ਨੇ ਵੀ ਇਸ ਚੀਜ਼ ਨੂੰ ਅੱਗੇ ਰੱਖ ਕੇ ਆਪਣਾ ਚੈਪਟਰ ਸੱਤ ਬੈਂਕਰਪਸੀ ਕੀਤੀ ਹੈਗੀ ਆ ਕਿ ਸਾਡਾ ਜਿਹੜਾ ਬਿਜ਼ਨਸ ਹੈਗਾ ਆ, ਉਹ ਬਿਲਕੁਲ ਟੋਟਲੀ ਠੱਪ ਹੋ ਗਿਆ ਹੈਗਾ ਇਸ ਮੰਦੇ ਦੇ ਦੌਰ ਦੇ ਉੱਤੇ। ਸੋ ਇਹ ਪਹਿਲੀ ਵਾਰੀ ਦੇਖਿਆ ਹੈਗਾ ਕਿ ਕੋਈ trucking ਸਕੂਲ ਜਿਹੜਾ ਜਾਂ trucking ਅਕੈਡਮੀ ਜਿਹੜੀ ਹੈਗੀ, ਜਿੱਥੇ ਟਰੱਕ ਨੂੰ ਉੱਥੇ ਸਿਖਾਇਆ ਜਾਂਦਾ, ਜਿਹੜੇ ਕਿ ਉਹਨਾਂ ਕੋਲ ਗਿਆਰਾਂ ਡਰਾਈਵਰ ਸੀਗੇ, ਤੇਰਾਂ ਪਾਵਰ ਯੂਨਿਟ ਸੀਗੇ ਤੇ F M C S A the safer the website ਦੇ ਹਿਸਾਬ ਨਾਲ ਉਹਨਾਂ ਨੇ ਹਜ਼ਾਰਾਂ ਡਰਾਈਵਰ ਜਿਹੜੇ ਪ੍ਰੋਫੈਸ਼ਨਲ ਡਰਾਈਵਰ ਟ੍ਰੇਨ ਕੀਤੇ ਪਿਛਲੇ ਦਸਾਂ ਸਾਲਾਂ ਦੇ ਵਿੱਚ, ਪਰ ਅੱਜ ਦੀ ਤਰੀਕ ਦੇ ਵਿੱਚ ਉਹ ਵੀ ਬੈਂਕਰਪਸੀ ਫਾਈਲ ਕਰਨ ਦੇ ਉੱਤੇ ਆ ਗਏ ਆ।
ਸਿਖਾਇਆ ਜਾਂਦਾ।
ਸੋ ਇਹ ਸਿਚੁਏਸ਼ਨ ਕੋਈ ਵਧੀਆ ਨਹੀਂ ਹੈਗੀ, ਪਰ ਡੈਫੀਨੇਟਲੀ ਇੱਥੇ ਵਿਚਾਰ ਕਰਨਾ ਬਣਦਾ ਹੈ।
ਜੀ।